ਤੁਸੀਂ ਦਿਲਜੀਤ ਦੋਸਾਂਝ ਦਾ ਉਹ ਜਿਹੜਾ ਨਵਾਂ ਨਵਾਂ ਹੁਣ ਮੱਥੇ ਤੇ ਤ੍ਰਿਸ਼ੂਲ ਵਾਲਾ, ਉਹ ਦੇਖੀ ਫੋਟੋ ਤੁਸੀਂ?
ਉਹ ਵੇਖੀ, ਹਾਂ।
ਤੁਹਾਨੂੰ ਕੀ ਲੱਗਦਾ ਕੀ ਹੈ?
ਨਹੀਂ, ਉਹ ਕਈ ਵਾਰੀ ਨਾ ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਬੰਦਾ ਕਲਾਕਾਰ, ਇੱਕ ਹੁੰਦਾ ਹਾਸਾ ਪੈਦਾ ਕਰਨਾ, ਇੱਕ ਹੁੰਦਾ ਵਿਅੰਗ ਪੈਦਾ ਕਰਨਾ।
ਠੀਕ ਹੈ,
ਦਿਲਜੀਤ ਦੋਸਾਂਝ ਬੜਾ ਵਿਅੰਗਾਤਮਕ ਬੰਦਾ ਹੈ। ਵਿਅੰਗ ਪਤਾ ਹੁੰਦਾ ਵੀ ਦੱਸੋ ਤੁਸੀਂ ਇਹਦੇ ਨਾਲ ਤਰ ਜਾਓਗੇ? ਠੀਕ ਹੈ ਨਾ, ਵੀ ਕੀ ਇਹਦੇ ਨਾਲ ਤਰ ਜਾਓਗੇ ਤੁਸੀਂ? ਜਦੋਂ ਉਸੇ ਮੱਥੇ ਤੇ ਟਿੱਕਾ ਲੱਗਦਾ ਵਿੱਦਿਆ ਦਾ, ਕਿਉਂਕਿ ਆਪਾਂ ਟਿੱਕਾ ਲਾਉਂਦੇ ਆ ਨਾ, ਵੀ ਇਹ ਸੁਹਾਗਣ ਦਾ ਟਿੱਕਾ, ਇਹ ਭਾਈ ਗੁਰੂ ਚੇਲੇ ਦਾ ਟਿੱਕਾ, ਤੇ ਫਿਰ ਇੱਕ ਫਿਰਕਾ ਪਰਸਤੀ ਦਾ ਟਿੱਕਾ ਲਾ ਦੇ। ਸੁਹਾਗਣ ਦਾ ਤੇ ਵਿੱਦਿਆ ਦਾ ਟਿੱਕਾ ਫਿਰਕਾ ਪ੍ਰਸਤੀ ਦੇ ਟਿੱਕੇ ਨੂੰ ਕੀ ਛੱਡੂਗਾ ਜੀ? ਠੀਕ ਹੈ ਨਾ? ਉਹ ਇਸ ਤਰ੍ਹਾਂ ਦੇ ਵਿਅੰਗ ਦੀਆਂ ਗੱਲਾਂ ਨੇ ਜਿਹੜੀਆਂ ਕਈ ਵਾਰੀ ਆਮ ਸਮਝ ਤੋਂ ਉੱਚੀਆਂ ਹੁੰਦੀਆਂ ਨੇ।
ਉੱਚੀਆਂ ਹੋ ਜਾਂਦੀਆਂ।
ਵਿਅੰਗ ਹਮੇਸ਼ਾ ਉੱਚਾ ਹੁੰਦਾ ਹੈ।
ਕਿਉਂਕਿ ਦਿਲਜੀਤ ਦੋਸਾਂਝ ਅਕਸਰ ਦੇਖਿਆ ਕਿ ਗੱਲ ਪੰਜਾਬੀ ਦੀ, ਫੇਰ ਕਹਿੰਦੇ ਆ ਵੀ ਪੰਜਾਬੀ ਆ ਗਏ ਹੋਏ।
ਬਾਕੀ
ਕਈ ਰੀਲਾਂ ਦੇ ਵਿੱਚ ਉਹ ਜਾਪ ਕਰਦੇ ਪਏ ਓਮ ਨਮः ਸ਼ਿਵਾਏ।
ਕੋਈ ਬਾਤ ਨਹੀਂ, ਉਹਦਾ ਸਾਡੇ ਵਿਰਸੇ 'ਚ ਹੈ, ਓਮ ਨਮः ਸ਼ਿਵਾਏ ਹੋਵੇ। ਓਮ ਨਮः ਸ਼ਿਵਾਏ, ਗੁਰੂ ਸਾਹਿਬ ਨੇ ਓਮ ਲਫ਼ਜ਼ ਕਿੰਨੇ ਵਾਰੀ ਵਰਤਿਆ? ਸਾਡੇ ਸੰਸਕ੍ਰਿਤ ਦੇ ਵਿੱਚ ਸਾਡੇ ਵਿਰਸਾ ਹੈ। ਵੇਦ ਆ, ਵੇਦਾਂ ਦੇ ਉੱਤੇ ਯੂਪੀ ਦਾ ਅਧਿਕਾਰ ਥੋੜਾ, ਪੰਜਾਬ ਦਾ ਅਧਿਕਾਰ ਆ। ਪੰਜਾਬ ਨੇ ਪੈਦਾ ਕੀਤਾ ਵੇਦ।